ਪਹਿਲੇ ਦਿਨ ਸਕੂਲ ਜਾ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਏ?
ਸਾਡਾ ਦਿਨ ਸਾਰਾ ਮਹਿਸੂਸ ਹੋ ਰਿਹਾ ਹੈ।
ਕਹਿੰਦਾ ਸਾਡਾ ਦਿਨ ਤਾਂ ਸਾਰਾ ਮਨਹੂਸ ਹੋ ਰਿਹਾ, ਪਰ ਕੋਈ ਗੱਲ ਨਹੀਂ, ਵਧੀਆ ਤਾਂ ਦਿਨ ਹੋ ਰਿਹਾ ਏ ਸਾਡਾ ਸਾਰਾ ਦਿਨ। ਕਦੀ ਆਹ ਦੇ ਦੋ, ਉਹ ਦੇ ਦੋ, ਤੇ ਹੁਣ ਮਜ਼ਾ ਆਊਗਾ ਨਾ। ਦੱਸ
ਇੱਧਰ ਕਹਿੰਦਾ ਇੱਥੇ ਛੁੱਟੀ ਜੇ।
ਦੱਸ ਪਹਿਲੇ ਦਿਨ ਬਾਬੂ ਕਿੱਦਾਂ ਦਾ ਮਹਿਸੂਸ ਹੋ ਰਿਹਾ ਏ?
ਨਾਲ ਦੇ ਦੋ ਵੀ ਛੱਡ ਦੋ। ਦੇ ਦੋ ਵਾਪਸ ਹੁਣ।
ਸ਼ੁਕਰ ਸ਼ੁਕਰ ਗਾਇਜ਼, ਇਹ ਨਾ ਨਾ ਮੌਸਮ ਵੱਲ ਦੇਖਦਾ ਪਿਆ ਸੀਗਾ ਵੀ ਇਹ ਸੰਤਾਲੀ ਡਿਗਰੀ ਵੀ ਸੋਚਿਆ ਸੀ ਵੀ ਸੰਤਾਲੀ ਡਿਗਰੀ ਹੋ ਜਾਣੀ ਹੈ ਤੇ ਛੁੱਟੀਆਂ ਹੋ ਜਾਣੀਆਂ ਪੰਦਰਾਂ। ਸੁਣਿਆ ਸੀ ਨਾ ਗਾਇਜ਼, ਵੀ ਇੱਦਾਂ ਕਹਿੰਦੇ ਵੀ ਪੰਦਰਾਂ ਛੁੱਟੀਆਂ ਹੋ ਜਾਣੀਆਂ ਤੇ ਮੌਸਮ ਠੰਡਾ ਹੋ ਗਿਆ। ਮੌਸਮ ਠੰਡਾ ਹੋ ਗਿਆ, ਦੇਖਣ ਡਿਆ ਮੌਸਮ ਕਿੱਥੇ ਸੰਤਾਲੀ ਡਿਗਰੀ। ਹੁਣ ਤਾਂ ਗਾਇਸ ਬੱਦਲ ਹੋ ਗਿਆ, ਕੋਈ ਸੰਤਾਲੀ ਡਿਗਰੀ ਨਹੀਂ ਹੈ ਕਾਕਾ। ਹੈਂ, ਵਿਚਾਰੇ ਦਾ ਮੂੰਹ। ਮੌਸਮ ਹੀ ਟਿੱਕਣ ਦੇ ਕਹਿੰਦੇ ਸੰਤਾਲੀ ਡਿਗਰੀ ਹੋਈ ਤੇ ਪੰਦਰਾਂ ਦਿਨ ਦੀਆਂ ਬੱਚਿਆਂ ਨੂੰ ਛੁੱਟੀਆਂ ਪੈਣੀਆਂ ਤੇ ਮੌਸਮ ਉਦਾਂ ਹੀ ਕੂਲ ਕੂਲ ਹੋ ਗਿਆ ਉਦੋਂ ਦਾ।